ਇਬਾਦਤ ਕੌਰ ਬਹੁਤ ਹੀ ਸੋਹਣੀ ਕੁੜੀ ਸੀ। ਉਹ ਐਨੀ ਸੋਹਣੀ ਸੀ ਕਿ ਜਿਸ ਦਿਨ ਉਸ ਦੇ ਘਰ ਵਾਲੇ ਨੇ ਉਸ ਨੂੰ ਪੇਕਿਆਂ ਤੋਂ ਲੈਣ ਜਾਣਾ ਹੁੰਦਾ ਤਾਂ ਉਸ ਦੇ ਆਂਢ-ਗੁਆਂਢ ਦੇ ਦਿਓਰ ਜੇਠ ਪਿੰਡ ਦੇ ਅੱਡੇ 'ਤੇ ਜਾ ਕੇ ਖੜ੍ਹ ਜਾਂਦੇ ਕਿ ਅੱਜ ਇਬਾਦਤ ਕੌਰ ਆਵੇਗੀ। ਜਦ ਇਬਾਦਤ ਗੁਲਾਬੀ ਰੰਗ ਦਾ ਸੂਟ ਪਾ ਬੱਸ ਵਿੱਚੋਂ ਉਤਰੀ, ਉਸ ਦਾ ਘਰ ਵਾਲਾ ਵੀ ਮਗਰੇ ਹੀ ਉਤਰਦਾ ਹੈ। ਅੱਡਾ ਪੂਰਾ ਖਚਾ-ਖਚ ਭਰਿਆ ਰਹਿੰਦਾ ਸੀ। ਇਬਾਦਤ ਦਾ ਘਰ ਵਾਲਾ ਉਸ ਨੂੰ ਘੂਰੀ ਜਿਹੀ ਵੱਟਦਾ ਹੈ ਤੇ ਘੁੰਡ ਨੀਵਾਂ ਕਰਨ ਲਈ ਕਹਿੰਦਾ ਹੈ। ਉਹ ਆਪਣੇ ਗੋਰੇ-ਗੋਰੇ ਹੱਥਾਂ ਨਾਲ ਘੁੰਡ ਨੂੰ ਨੀਵਾਂ ਕਰਦੀ ਹੈ। ਸਾਰੇ ਅੱਡੇ 'ਤੇ ਖੜ੍ਹੇ ਦਿਓਰ ਜੇਠ ਉਸ ਨੂੰ ਦੇਖਦੇ ਹੀ ਰਹਿ ਜਾਂਦੇ ਨੇ। ਇਬਾਦਤ ਕੌਰ ਤੇ ਉਸ ਦਾ ਘਰ ਵਾਲਾ ਘਰ ਪਹੁੰਚ ਜਾਂਦੇ ਹਨ। ਇੱਕ ਟੁੱਟਿਆ ਜਿਹਾ ਮੰਜਾ ਵਿਹੜੇ ਵਿੱਚ ਪਿਆ ਹੁੰਦਾ, ਜਿਸ 'ਤੇ ਜਾ ਕੇ ਉਸ ਦਾ ਘਰ ਵਾਲਾ ਬੈਠ ਜਾਂਦਾ ਹੈ। ਇਬਾਦਤ ਕਮਰੇ ਵਿੱਚ ਜਾ ਕੇ ਆਪਣਾ ਸਮਾਨ ਰੱਖਦੀ ਹੈ ਤੇ ਜਦੋਂ ਉਹ ਰਸੋਈ ਵਿੱਚ ਜਾਂਦੀ ਹੈ ਤਾਂ ਦੇਖਦੀ ਹੀ ਰਹਿ ਜਾਂਦੀ ਹੈ, ਰਸੋਈ ਤਾਂ ਖਾਲੀ ਭਾਂ-ਭਾਂ ਕਰਦੀ ਸੀ। ਇਬਾਦਤ ਅੰਦਰੋਂ ਅੰਦਰੀ ਰੋਂਦੀ ਤਾਂ ਹੈ, ਪਰ ਘੜੇ ਵਿੱਚੋਂ ਪਾਣੀ ਦਾ ਗਿਲਾਸ ਭਰ ਕੇ ਪੀਂਦੀ ਤੇ ਨਾਲੇ ਆਪਣੇ ਘਰ ਵਾਲੇ ਨੂੰ ਫੜਾਉਂਦੀ ਹੈ ਤੇ ਆਪਣੇ ਘਰ ਵਾਲੇ ਦੇ ਕੋਲ ਮੰਜੇ 'ਤੇ ਬੈਠ ਜਾਂਦੀ ਹੈ ਤੇ ਸੋਚਣ ਲੱਗਦੀ ਹੈ। ਇਬਾਦਤ ਕੌਰ ਦੇ ਪੇਕੇ ਪਿੰਡ ਵਿੱਚ ਉਸਦੇ ਮਾਤਾ-ਪਿਤਾ ਤੇ ਇੱਕ ਭਰਾ ਹੈ। ਉਸ ਦਾ ਭਰਾ ਛੋਟਾ ਸੀ ਤੇ ਉਹ ਵੱਡੀ ਸੀ। ਉਸ ਦਾ ਪਿਓ 30 ਕਿੱਲਿਆਂ ਦਾ ਮਾਲਕ ਸੀ। ਇੱਥੇ ਸਵਾਲ ਇਹ ਉੱਠਦਾ ਹੈ ਕਿ ਇਬਾਦਤ ਦਾ ਵਿਆਹ ਇੰਨੇ ਗਰੀਬ ਘਰ ਵਿੱਚ ਕਿਉਂ ਕੀਤਾ? ਅਸਲ ਵਿੱਚ ਜੋ ਇਬਾਦਤ ਦੀ ਮਾਂ ਸੀ, ਉਹ ਉਸ ਦੀ ਸਗੀ ਮਾਂ ਨਹੀਂ ਸੀ। ਉਸ ਦੀ ਮਾਂ ਤਾਂ ਬਚਪਨ ਵਿੱਚ ਹੀ ਗੁਜ਼ਰ ਗਈ ਸੀ ਤੇ ਉਸ ਦੇ ਚਾਚੇ ਦੀ ਵੀ ਮੌਤ ਹੋ ਗਈ ਸੀ। ਇਬਾਦਤ ਦਾ ਜੋ ਭਰਾ ਸੀ, ਉਹ ਉਸ ਦੇ ਚਾਚੇ ਦਾ ਪੁੱਤ ਸੀ। ਉਸ ਦੇ ਚਾਚੇ ਦੀ ਮੌਤ ਤੋਂ ਬਾਅਦ ਉਸ ਦੀ ਚਾਚੀ ਨੇ ਉਸ ਦੇ ਪਿਓ ਦੇ ਨਾਲ ਵਿਆਹ ਕਰਵਾ ਲਿਆ ਸੀ। ਉਸ ਦੀ ਚਾਚੀ ਇਬਾਦਤ ਕੌਰ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਸੀ। ਉਹ ਇਹ ਚਾਹੁੰਦੀ ਸੀ ਕਿ ਇਬਾਦਤ ਕੌਰ ਦੇ 30 ਕਿੱਲੇ ਵੀ ਉਸ ਦੇ ਪੁੱਤ ਨੂੰ ਹੀ ਮਿਲ ਜਾਣ। ਇਬਾਦਤ ਕੌਰ ਦਾ ਪਿਓ ਵੀ ਉਵੇਂ ਹੀ ਕਰਦਾ ਸੀ ਜਿਵੇਂ ਉਸ ਦੀ ਚਾਚੀ ਕਹਿੰਦੀ ਸੀ। ਇਬਾਦਤ ਦੇ ਇਸ ਰਿਸ਼ਤੇ ਦੀ ਦੱਸ ਵੀ ਉਸ ਦੀ ਚਾਚੀ ਨੇ ਹੀ ਪਾਈ ਸੀ। ਉਸ ਦੇ ਪਿਓ ਨੇ ਬਿਨਾਂ ਘਰ-ਬਾਰ ਦੇਖੇ ਇਬਾਦਤ ਕੌਰ ਦਾ ਵਿਆਹ ਕਰ ਦਿੱਤਾ। ਨਾ ਹੀ ਉਸ ਦੀ ਚਾਚੀ ਉਸ ਨੂੰ ਕਦੇ ਮਿਲਣ ਆਈ ਤੇ ਨਾ ਹੀ ਪਿਓ ਕਦੇ ਉਸ ਨੂੰ ਮਿਲਣ ਆਇਆ। ਚਾਚੀ ਦਾ ਪੁੱਤ ਕਦੇ ਨਾ ਕਦੇ ਜ਼ਰੂਰ ਆ ਜਾਂਦਾ ਸੀ। ਉਹ ਵੱਡੀ ਗੱਡੀ ਵਿੱਚ ਆਉਂਦਾ ਸੀ, ਪਰ ਇਬਾਦਤ ਦਾ ਘਰ ਇੰਨਾ ਛੋਟਾ ਸੀ ਕਿ ਉਸ ਦੇ ਘਰੇ ਉਹਨਾਂ ਦੀ ਗੱਡੀ ਵੀ ਨਹੀਂ ਵੜਦੀ ਸੀ। ਇਬਾਦਤ ਕੌਰ ਕਈ ਵਾਰ ਦੁਖੀ ਹੋ ਕੇ ਕਹਿ ਦਿੰਦੀ ਕਿ ਮੇਰਾ ਪਿਓ ਤਾਂ ਮੇਰੇ ਲਈ ਜਿਉਂਦਾ ਹੀ ਮਰ ਗਿਆ। ਇਬਾਦਤ ਕੌਰ ਦੇ ਘਰ ਦੋ ਕਮਰੇ ਤੇ ਇੱਕ ਟੁੱਟੀ ਜਿਹੀ ਰਸੋਈ ਸੀ। ਘਰ ਵਿੱਚ ਇੱਕ ਹੀ ਪੱਖਾ ਸੀ। ਮਹਿਲਾਂ ਵਰਗੇ ਘਰ ਵਿੱਚੋਂ ਆ ਕੇ ਇਸ ਤਰ੍ਹਾਂ ਦੇ ਗਰੀਬ ਘਰ ਵਿੱਚ ਜ਼ਿੰਦਗੀ ਜਿਊਣੀ ਇਬਾਦਤ ਕੌਰ ਨੂੰ ਔਖੀ ਤਾਂ ਬਹੁਤ ਲੱਗਦੀ ਸੀ, ਪਰ ਕੀ ਕਰਦੀ, ਉਸ ਦੇ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ। ਥੋੜ੍ਹੇ ਜਿਹੇ ਬਰਤਨ ਸੀ ਰਸੋਈ ਵਿੱਚ ਤੇ ਡੱਬਿਆਂ ਵਿੱਚ ਦਾਲਾਂ ਵੀ ਥੋੜ੍ਹੀਆਂ-ਥੋੜ੍ਹੀਆਂ ਤੇ ਥੋੜ੍ਹਾ ਬਹੁਤਾ ਲੂਣ ਮਿਰਚ ਸੀ।
ਹੱਥ ਲਾਇਆਂ ਮੈਲੀ ਹੋਣ ਵਾਲੀ ਇਬਾਦਤ ਕੌਰ ਹੁਣ ਹੌਲੀ-ਹੌਲੀ ਪੱਕੇ ਰੰਗ ਦੀ ਹੁੰਦੀ ਜਾ ਰਹੀ ਸੀ। ਉਸਨੇ ਦੋ ਮੱਝਾਂ ਰੱਖ ਲਈਆਂ ਸਨ ਤੇ ਉਹਨਾਂ ਦਾ ਦੁੱਧ ਪਾ ਕੇ ਗੁਜ਼ਾਰਾ ਕਰਨ ਲੱਗੀ। ਪਰ ਉਹ ਆਪਣਾ ਪੇਕਾ ਘਰ ਯਾਦ ਕਰਕੇ ਬਹੁਤ ਰੋਂਦੀ ਸੀ। ਚਾਚੇ ਦਾ ਪੁੱਤ ਕਦੇ 4-5 ਮਹੀਨੇ ਬਾਅਦ ਗੇੜਾ ਮਾਰਦਾ ਤੇ ਉਸ ਨੂੰ ਇੱਕ ਦੋ ਸੂਟ ਬਣਾ ਕੇ ਦੇ ਜਾਂਦਾ। ਉਸ ਦੇ ਗੇਟ ਕੋਲ ਵੱਡੀ ਗੱਡੀ ਖੜ੍ਹੀ ਦੇਖ ਕੇ ਆਂਢ-ਗੁਆਂਢ ਦੀਆਂ ਔਰਤਾਂ ਪੁੱਛਦੀਆਂ ਕਿ ਕੌਣ ਆਇਆ ਸੀ। ਜਦੋਂ ਇਬਾਦਤ ਕੌਰ ਕਹਿੰਦੀ ਕਿ ਮੇਰਾ ਭਰਾ ਆਇਆ ਸੀ ਤਾਂ ਉਹਨਾਂ ਨੂੰ ਯਕੀਨ ਨਾ ਆਉਂਦਾ ਕਿ ਇਸ ਦਾ ਭਰਾ ਪੂਰਾ ਸੋਹਣਾ ਸਰਦਾਰ ਬੰਦਾ ਏ ਤੇ ਇਹਨੂੰ ਇੰਨੇ ਗਰੀਬ ਘਰੇ ਕਿਉਂ ਵਿਆਹਿਆ ਏ। ਹੁਣ ਇਬਾਦਤ ਦੇ ਵਿਆਹ ਨੂੰ 3 ਸਾਲ ਹੋ ਗਏ ਸੀ। ਉਸ ਦੇ ਗੇਟ ਵਿੱਚ ਆ ਕੇ ਇੱਕ ਵੱਡੀ ਗੱਡੀ ਰੁਕੀ। ਗੱਡੀ ਵਿੱਚੋਂ ਉਸ ਦੇ ਚਾਚੇ ਦਾ ਪੁੱਤ ਨਿਕਲਿਆ। ਉਸ ਦੇ ਹੱਥ ਵਿੱਚ ਇੱਕ ਮਠਿਆਈ ਦਾ ਡੱਬਾ ਤੇ ਕਾਰਡ ਸੀ। ਅੰਦਰ ਆ ਕੇ ਉਸ ਨੇ ਕਿਹਾ, "ਘਰੇ ਆਂ ਭੈਣੇ?" ਇਬਾਦਤ ਕੌਰ ਭੱਜ ਕੇ ਆਈ ਤੇ ਕਿਹਾ, "ਹਾਂ ਵੀਰੇ, ਘਰ ਹੀ ਆਂ, ਅੰਦਰ ਆ ਜਾਓ ਤੁਸੀਂ।" ਉਸ ਦੇ ਭਰਾ ਨੇ ਉਸ ਨੂੰ ਕਿਹਾ ਕਿ ਲੈ ਭੈਣੇ, ਤੇਰੇ ਭਰਾ ਦਾ ਵਿਆਹ ਏ, ਤੂੰ ਤੇ ਜੀਜਾ ਜੀ ਨੇ ਜ਼ਰੂਰ ਆਉਣਾ ਹੈ। ਇਬਾਦਤ ਦੀ ਹੈਰਾਨੀ ਦੀ ਹੱਦ ਨਾ ਰਹੀ। ਉਸ ਨੇ ਆਪਣੇ ਵੀਰ ਨੂੰ ਕਿਹਾ, "ਵੀਰੇ, ਤੁਸੀਂ ਤਾਂ ਚਾਚੀ ਤੋਂ ਡਰਦੇ ਮੈਨੂੰ ਮਿਲਣ ਵੀ ਨਹੀਂ ਆਉਂਦੇ, ਹੁਣ ਤੁਸੀਂ ਮੈਨੂੰ ਵਿਆਹ 'ਤੇ ਕਿਵੇਂ ਬੁਲਾ ਲਿਆ?" ਉਸ ਦਾ ਵੀਰ ਕਹਿਣ ਲੱਗਾ, "ਭੈਣੇ, ਤੂੰ ਛੱਡ ਇਹਨਾਂ ਗੱਲਾਂ ਨੂੰ, ਤੂੰ ਮੈਨੂੰ ਇਹ ਦੱਸ ਕਿ ਜੀਜਾ ਜੀ ਕਦੋਂ ਆਉਣਗੇ?" ਇਬਾਦਤ ਨੇ ਕਿਹਾ ਕਿ ਉਹ ਤਾਂ ਫੈਕਟਰੀ ਵਿੱਚ ਕੰਮ ਕਰਦੇ ਨੇ, ਉਹ ਤਾਂ ਸ਼ਾਮ ਨੂੰ ਹਨੇਰੇ ਹੋਏ ਘਰ ਆਉਂਦੇ ਨੇ। ਉਸ ਦੇ ਵੀਰ ਨੇ ਕਿਹਾ, "ਚੰਗਾ ਭੈਣੇ, ਕੱਲ੍ਹ ਨੂੰ ਜੀਜਾ ਜੀ ਨੂੰ ਫੈਕਟਰੀ ਵਿੱਚ ਨਾ ਜਾਣ ਦੇਈਂ। ਮੈਂ ਕੱਲ੍ਹ ਨੂੰ ਦੁਬਾਰਾ ਆਵਾਂਗਾ ਤੇ ਮੈਂ ਤੁਹਾਨੂੰ ਵਿਆਹ ਲਈ ਕੱਪੜੇ ਤੇ ਹੋਰ ਜੋ ਸਮਾਨ ਚਾਹੀਦਾ ਹੈ ਉਹ ਲੈ ਕੇ ਦਵਾਂਗਾ। ਇਬਾਦਤ ਮਨ ਹੀ ਮਨ ਬਹੁਤ ਹੈਰਾਨ ਹੋਈ। ਉਸ ਨੇ ਕਿਹਾ, "ਐਨੀ ਖੇਚਲ ਦੀ ਕੀ ਲੋੜ ਹੈ ਵੀਰੇ, ਮੈਨੂੰ ਤਾਂ ਇਸ ਗੱਲ ਦੀ ਹੀ ਬਹੁਤ ਖੁਸ਼ੀ ਹੈ ਕਿ ਤੁਸੀਂ ਮੈਨੂੰ ਵਿਆਹ 'ਤੇ ਬੁਲਾ ਲਿਆ, ਕਿਉਂ ਐਵੇਂ ਖਰਚਾ ਕਰਨਾ, ਸਾਡੇ ਕੋਲ ਜਿਹੋ ਜਿਹੇ ਕੱਪੜੇ ਹਨ ਅਸੀਂ ਉਹ ਪਾ ਕੇ ਆ ਜਾਵਾਂਗੇ। ਉਸ ਦਾ ਵੀਰ ਬੋਲਿਆ, "ਬੱਸ ਹੁਣ ਚੁੱਪ ਕਰ ਜਾ ਭੈਣੇ, ਜੋ ਮੈਂ ਕਿਹਾ ਉਸ ਨੂੰ ਕੰਨ ਵਿੱਚ ਪਾ ਲੈ।" ਇੰਨੀਆਂ ਗੱਲਾਂ ਕਰਨ ਤੋਂ ਬਾਅਦ ਉਸ ਦਾ ਭਰਾ ਚਲਾ ਗਿਆ। ਸ਼ਾਮ ਨੂੰ ਜਦੋਂ ਇਬਾਦਤ ਕੌਰ ਦੇ ਘਰ ਵਾਲਾ ਫੈਕਟਰੀ ਵਿੱਚੋਂ ਵਾਪਸ ਆਇਆ ਤਾਂ ਉਸਨੇ ਸਾਰੀ ਗੱਲ ਆਪਣੇ ਘਰ ਵਾਲੇ ਨੂੰ ਦੱਸੀ। ਉਸਨੇ ਕਿਹਾ, "ਮਰਜ਼ੀ ਹੈ ਤੇਰੀ, ਤੂੰ ਜਿਵੇਂ ਕਹੇਂਗੀ ਮੈਂ ਤਾਂ ਉਵੇਂ ਕਰ ਲੂੰ, ਪਰ ਕੱਲ੍ਹ ਨੂੰ ਤੇਰਾ ਭਰਾ ਇਸ ਗੱਲ ਦਾ ਮਿਹਣਾ ਨਾ ਦਵੇ ਕਿ ਸਾਡੇ ਹੀ ਕੱਪੜੇ ਪਾ ਕੇ ਸਾਡੇ ਵਿਆਹ 'ਤੇ ਆਏ ਨੇ।" ਇਹ ਇਬਾਦਤ ਦੇ ਘਰ ਵਾਲੇ ਦੀ ਸਿਫਤ ਸੀ ਕਿ ਉਹ ਆਪਣੀ ਕਮਾਈ ਵਿੱਚ ਹੀ ਗੁਜ਼ਾਰਾ ਕਰਦਾ ਸੀ। ਭਾਵੇਂ ਉਸ ਦੀ ਕਮਾਈ ਘੱਟ ਸੀ, ਪਰ ਫਿਰ ਵੀ ਉਸਨੇ ਇਬਾਦਤ ਕੌਰ ਨੂੰ ਆਪਣੀ ਜ਼ਮੀਨ ਦਾ ਹਿੱਸਾ ਵੰਡਾਉਣ ਲਈ ਕਦੇ ਨਹੀਂ ਕਿਹਾ ਸੀ ਤੇ ਨਾ ਹੀ ਉਸ ਨੂੰ ਉਹਨਾਂ ਤੋਂ ਕੁਝ ਲੈ ਕੇ ਆਉਣ ਲਈ ਕਿਹਾ ਸੀ। ਦੂਜੇ ਦਿਨ ਇਬਾਦਤ ਕੌਰ ਨੇ ਆਪਣੇ ਘਰ ਵਾਲੇ ਨੂੰ ਫੈਕਟਰੀ ਵਿੱਚ ਨਾ ਜਾਣ ਦਿੱਤਾ। ਉਹ ਜਲਦੀ ਹੀ ਕੰਮ ਨਿਬੇੜ ਕੇ ਆਪਣੇ ਭਰਾ ਦਾ ਇੰਤਜ਼ਾਰ ਕਰਨ ਲੱਗੀ। ਉਸ ਦਾ ਭਰਾ ਗੱਡੀ ਲੈ ਕੇ ਆਇਆ ਤੇ ਉਹਨਾਂ ਦੋਨਾਂ ਨੂੰ ਸ਼ਹਿਰ ਲੈ ਗਿਆ। ਉਹਨਾਂ ਦੋਨਾਂ ਨੂੰ ਸੋਹਣੇ ਕੱਪੜੇ ਤੇ ਹੋਰ ਵਿਆਹ ਸ਼ਾਦੀ ਦੇ ਜਿਹੜੇ ਸਮਾਨ ਦੀ ਲੋੜ ਸੀ, ਉਹ ਸਾਰਾ ਲੈ ਕੇ ਦਿੱਤਾ। ਵਾਪਸ ਜਾਂਦਾ ਹੋਇਆ ਉਹ ਉਹਨਾਂ ਨੂੰ ਘਰ ਦਾ ਹੋਰ ਵੀ ਕਾਫ਼ੀ ਸਮਾਨ ਲੈ ਕੇ ਦੇ ਗਿਆ।
ਫਿਰ ਉਹ ਕਹਿਣ ਲੱਗਾ ਕਿ ਹੁਣ ਤੁਸੀਂ ਵਿਆਹ ਦੀ ਤਿਆਰੀ ਕਰੋ, ਜੇ ਹੋਰ ਸਮਾਨ ਦੀ ਲੋੜ ਹੋਈ ਤਾਂ ਮੈਨੂੰ ਜ਼ਰੂਰ ਦੱਸ ਦਿਓ। ਇਬਾਦਤ ਅਤੇ ਉਸ ਦੇ ਘਰ ਵਾਲਾ ਉਸ ਦੇ ਇੰਜ ਬਦਲ ਜਾਣ ਨਾਲ ਬਹੁਤ ਹੈਰਾਨ ਸਨ। ਵਿਆਹ ਦਾ ਦਿਨ ਨੇੜੇ ਆ ਗਿਆ। ਇਬਾਦਤ ਕੌਰ ਤੋਂ ਚਾਅ ਨਹੀਂ ਸੀ ਚੁੱਕਿਆ ਜਾਂਦਾ। ਉਸਨੇ ਵਿਆਹ ਦੀ ਸਾਰੀ ਤਿਆਰੀ ਕਰ ਲਈ। ਵਿਆਹ ਤੋਂ 2 ਦਿਨ ਪਹਿਲਾਂ ਹੀ ਉਸ ਦਾ ਭਰਾ ਗੱਡੀ ਵਿੱਚ ਉਹਨਾਂ ਨੂੰ ਲੈਣ ਆ ਗਿਆ। ਅੱਜ ਕਿੰਨੇ ਸਮੇਂ ਬਾਅਦ ਇਬਾਦਤ ਕੌਰ ਨੇ ਆਪਣੇ ਪੇਕੇ ਘਰ ਪੈਰ ਪਾਇਆ। ਉਸ ਦੀ ਹੈਰਾਨੀ ਦੀ ਹੱਦ ਤਾਂ ਉਦੋਂ ਨਾ ਰਹੀ ਜਦੋਂ ਉਸ ਦੇ ਘਰ ਪੈਰ ਪਾਉਂਦਿਆਂ ਹੀ ਉਸ ਦੀ ਚਾਚੀ ਤੇ ਉਸ ਦਾ ਪਿਓ ਭੱਜ ਕੇ ਆਏ ਤੇ ਇਬਾਦਤ ਕੌਰ ਤੇ ਉਸ ਦੇ ਘਰ ਵਾਲੇ ਦਾ ਦਿਲੋਂ ਸਵਾਗਤ ਕੀਤਾ। ਵਿਆਹ ਦੇ ਪੂਰੇ ਰਸਮਾਂ ਰਿਵਾਜ ਸ਼ੁਰੂ ਹੋ ਚੁੱਕੇ ਸਨ। ਇਬਾਦਤ ਕੌਰ ਨੂੰ ਉਸ ਦਾ ਬਣਦਾ ਮਾਨ ਸਨਮਾਨ ਦਿੱਤਾ ਗਿਆ। ਵਿਆਹ ਵਾਲੇ ਦਿਨ ਉਸ ਦੇ ਭਰਾ ਦੇ ਸਹੁਰਿਆਂ ਵੱਲੋਂ ਇਬਾਦਤ ਕੌਰ ਅਤੇ ਉਸ ਦੇ ਘਰ ਵਾਲੇ ਨੂੰ ਸੋਨੇ ਦੀ ਚੈਨ ਅਤੇ ਕੜਾ ਪਾ ਕੇ ਉਹਨਾਂ ਦੀਆਂ ਮਿਲਣੀਆਂ ਕਰਵਾਈਆਂ। ਚਾਈਂ-ਚਾਈਂ ਸਾਰਾ ਵਿਆਹ ਨਿੱਬੜ ਗਿਆ। ਇਬਾਦਤ ਕੌਰ ਨੇ ਵਿਦਾਇਗੀ ਲਈ। ਉਸ ਦਾ ਭਰਾ ਉਸ ਨੂੰ ਪੂਰੇ ਮਾਨ ਸਨਮਾਨ ਨਾਲ ਛੱਡ ਕੇ ਗਿਆ। ਵਿਆਹ ਤੋਂ ਵਾਪਸ ਆ ਕੇ ਇਬਾਦਤ ਨੇ ਖੁਸ਼ੀ-ਖੁਸ਼ੀ ਆਪਣੇ ਆਂਢ-ਗੁਆਂਢ ਦੀਆਂ ਔਰਤਾਂ ਨੂੰ ਆਪਣੇ ਭਰਾ ਦੇ ਵਿਆਹ ਦੀਆਂ ਗੱਲਾਂ ਦੱਸੀਆਂ ਤੇ ਸਾਰੇ ਆਂਢ-ਗੁਆਂਢ ਵਿੱਚ ਮਠਿਆਈ ਵੰਡੀ। 3-4 ਦਿਨਾਂ ਬਾਅਦ ਉਸ ਦੇ ਭਰਾ, ਭਰਜਾਈ, ਉਸ ਦੀ ਚਾਚੀ ਤੇ ਪਿਓ ਉਸ ਨੂੰ ਮਿਲਣ ਲਈ ਆਏ। ਉਹ ਉਸ ਲਈ ਬਹੁਤ ਸਾਰਾ ਸਮਾਨ ਲੈ ਕੇ ਆਏ ਤੇ ਇਬਾਦਤ ਕੌਰ ਨੂੰ ਕਹਿ ਕੇ ਗਏ ਕਿ ਤੂੰ ਜਵਾਈ ਨੂੰ ਕਹੀਂ ਕਿ ਹੁਣ ਉਹ ਫੈਕਟਰੀ ਵਿੱਚ ਕੰਮ ਨਾ ਕਰੇ, ਮਿਸਤਰੀ ਲੱਭ ਕੇ ਘਰ ਦੀ ਉਸਾਰੀ ਸ਼ੁਰੂ ਕਰਵਾਵੇ। ਘਰ ਲਈ ਜੋ ਵੀ ਸਮਾਨ ਅਤੇ ਪੈਸਾ ਚਾਹੀਦਾ ਉਹ ਅਸੀਂ ਖੁਦ ਦੇਵਾਂਗੇ। ਇਬਾਦਤ ਤੇ ਉਸ ਦੇ ਘਰ ਵਾਲਾ ਉਸ ਦੀ ਚਾਚੀ ਤੇ ਪਿਓ ਦੇ ਬਦਲੇ ਹੋਏ ਸੁਭਾਅ ਤੋਂ ਖੁਸ਼ ਵੀ ਸਨ ਤੇ ਹੈਰਾਨ ਵੀ। ਉਹਨਾਂ ਨੇ ਘਰ ਦਾ ਨਕਸ਼ਾ ਤਿਆਰ ਕਰਵਾ ਕੇ ਕੋਠੀ ਪਾਉਣੀ ਸ਼ੁਰੂ ਕਰ ਦਿੱਤੀ। 3 ਮਹੀਨਿਆਂ ਵਿੱਚ ਕੋਠੀ ਬਣ ਕੇ ਤਿਆਰ ਹੋ ਗਈ। ਕੋਠੀ ਦੇ ਮਹੂਰਤ ਤੇ ਇਬਾਦਤ ਦਾ ਸਾਰਾ ਪੇਕਾ ਪਰਿਵਾਰ ਆਇਆ। ਉਹਨਾਂ ਨਾਲ ਉਸ ਦੀ ਭਰਜਾਈ ਦੇ ਪੇਕੇ ਵੀ ਸਨ। ਇਬਾਦਤ ਦੇ ਪਿਤਾ ਨੇ ਆਪਣੇ ਜਵਾਈ ਨੂੰ ਬੁਲਾ ਕੇ ਕਿਹਾ, ਮੇਰੀ ਗੱਲ ਸੁਣ ਪੁੱਤ, ਤੇਰੇ ਨਵੇਂ ਘਰ ਦੀ ਖੁਸ਼ੀ ਵਿੱਚ ਛੋਟਾ ਜਿਹਾ ਤੋਹਫ਼ਾ ਸਵੀਕਾਰ ਕਰੀਂ। ਉਸ ਦੇ ਹੱਥ ਵਿੱਚ ਕੁਝ ਕਾਗਜ਼ ਸਨ ਤੇ ਉਹ ਕਾਗਜ਼ ਉਸਨੇ ਆਪਣੇ ਜਵਾਈ ਨੂੰ ਦੇ ਦਿੱਤੇ। ਉਸ ਦੇ ਜਵਾਈ ਨੇ ਕਿਹਾ, ਡੈਡੀ, ਜਿੰਨਾ ਵੱਡਾ ਤੋਹਫ਼ਾ ਤੁਸੀਂ ਸਾਨੂੰ ਦੇ ਦਿੱਤਾ ਹੈ, ਹੁਣ ਹੋਰ ਕਿਹੜਾ ਤੋਹਫ਼ਾ ਬਾਕੀ ਰਹਿ ਗਿਆ ਹੈ? ਉਸਨੇ ਉਹ ਕਾਗਜ਼ ਫੜ ਤਾਂ ਲਏ, ਪਰ ਨਾਲ ਖੜ੍ਹੀ ਆਪਣੀ ਪਤਨੀ ਇਬਾਦਤ ਨੂੰ ਫੜਾ ਦਿੱਤੇ। ਇਬਾਦਤ ਕੌਰ ਦੇ ਸਾਰੇ ਆਂਢ-ਗੁਆਂਢ ਵਾਲੇ ਤੇ ਉਸ ਦੇ ਘਰ ਵਾਲੇ ਦੇ ਸਾਰੇ ਰਿਸ਼ਤੇਦਾਰ ਵੀ ਆਏ ਹੋਏ ਸਨ। ਸਾਰੇ ਬਹੁਤ ਹੈਰਾਨੀ ਨਾਲ ਦੇਖ ਰਹੇ ਸਨ ਕਿ ਇਹ ਕਿਹੜਾ ਤੋਹਫ਼ਾ ਹੈ ਜੋ ਉਸ ਦੇ ਪਰਿਵਾਰ ਵਾਲਿਆਂ ਨੇ ਉਸ ਨੂੰ ਦਿੱਤਾ ਹੈ। ਇਬਾਦਤ ਕੌਰ ਨੇ ਕਾਗਜ਼ ਖੋਲ੍ਹੇ ਤਾਂ ਉਹ ਚੌਂਕ ਗਈ। ਉਹ ਖੁਸ਼ੀ ਨਾਲ ਰੋਣ ਲੱਗੀ ਤੇ ਕਹਿਣ ਲੱਗੀ ਕਿ ਮੇਰੇ ਲਈ ਇੰਨਾ ਹੀ ਕਾਫ਼ੀ ਹੈ ਕਿ ਤੁਸੀਂ ਖੁਸ਼ੀ-ਖੁਸ਼ੀ ਮੇਰੇ ਘਰ ਆਉਂਦੇ ਹੋ, ਮੇਰੇ ਲਈ ਇੰਨਾ ਵੱਡਾ ਘਰ ਬਣਾ ਕੇ ਦਿੱਤਾ ਹੈ, ਮੈਨੂੰ ਇਹਨਾਂ ਕਾਗਜ਼ਾਂ ਦੀ ਲੋੜ ਨਹੀਂ ਹੈ। ਉਹ ਕਹਿਣ ਲੱਗੀ ਕਿ ਮੈਨੂੰ ਆਪਣੇ ਹਿੱਸੇ ਦੀ ਜ਼ਮੀਨ ਨਹੀਂ ਚਾਹੀਦੀ, ਮੈਨੂੰ ਆਪਣੇ ਪੇਕੇ ਪਰਿਵਾਰ ਦਾ ਪਿਆਰ ਅਤੇ ਸਾਥ ਚਾਹੀਦਾ ਹੈ। ਉਸ ਦਾ ਭਰਾ ਤੇ ਭਰਜਾਈ ਅੱਗੇ ਹੋ ਕੇ ਕਹਿਣ ਲੱਗੇ, ਨਹੀਂ ਭੈਣੇ, ਸਾਡੇ ਕੋਲ ਰੱਬ ਦਾ ਦਿੱਤਾ ਸਭ ਕੁਝ ਹੈ। ਇਹ ਤੇਰੇ ਹਿੱਸੇ ਦੀ ਜ਼ਮੀਨ ਹੈ, ਅਸੀਂ ਇਸ ਉੱਤੇ ਆਪਣਾ ਹੱਕ ਨਹੀਂ ਜਤਾਵਾਂਗੇ। ਉਸ ਦੀ ਭਰਜਾਈ ਦੇ ਪੇਕੇ ਵੀ ਕਹਿਣ ਲੱਗੇ ਕਿ ਨਹੀਂ ਧੀਏ, ਅਸੀਂ ਨਹੀਂ ਚਾਹੁੰਦੇ ਕਿ ਜਿਸ ਘਰ ਸਾਡੀ ਧੀ ਵਿਆਹੀ ਗਈ ਉਹ ਆਪਣੀ ਨਣਦ ਦੇ ਹਿੱਸੇ ਦੀ ਜ਼ਮੀਨ ਦਾ ਹਿੱਸਾ ਖਾਵੇ। ਸਾਡੇ ਇੱਕੋ ਇੱਕ ਲਾਡਲੀ ਧੀ ਹੈ। ਪੈਸੇ ਤੇ ਜ਼ਮੀਨ ਦੀ ਸਾਡੇ ਕੋਲ ਵੀ ਕੋਈ ਕਮੀ ਨਹੀਂ ਹੈ। ਸਾਡੀ ਜ਼ਮੀਨ ਤੇ ਪੈਸਾ ਇਸ ਦਾ ਹੀ ਤਾਂ ਹੈ। ਤੂੰ ਆਪਣੇ ਇੰਨੇ ਸਾਲ ਗਰੀਬੀ ਵਿੱਚ ਹੰਢਾਏ, ਤੇਰਾ ਬਣਦਾ ਹੱਕ ਤੈਨੂੰ ਨਹੀਂ ਮਿਲਿਆ ਸੀ। ਅਸੀਂ ਆਪਣੀ ਧੀ ਦਾ ਰਿਸ਼ਤਾ ਇਸ ਸ਼ਰਤ ਤੇ ਹੀ ਤੇਰੇ ਵੀਰ ਨਾਲ ਕੀਤਾ ਹੈ, ਜੇ ਤੁਸੀਂ ਸਾਡੀ ਕੁੜੀ ਦਾ ਰਿਸ਼ਤਾ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੀ ਕੁੜੀ ਦਾ ਹਿੱਸਾ ਉਸ ਨੂੰ ਦੇਣਾ ਹੋਵੇਗਾ। ਇਹ ਸੁਣਦਿਆਂ ਹੀ ਇਬਾਦਤ ਆਪਣੀ ਭਰਜਾਈ ਤੇ ਉਸ ਦੀ ਮਾਂ ਦੇ ਗਲ ਲੱਗ ਕੇ ਰੋਣ ਲੱਗੀ। ਇਬਾਦਤ ਦੇ ਪਿਤਾ ਤੇ ਉਸ ਦੀ ਚਾਚੀ ਨੇ ਹੱਥ ਜੋੜ ਕੇ ਸਾਰੇ ਰਿਸ਼ਤੇਦਾਰਾਂ ਤੇ ਇਬਾਦਤ ਤੇ ਉਸ ਦੇ ਘਰ ਵਾਲੇ ਤੋਂ ਮਾਫੀ ਮੰਗੀ। ਉਸ ਦੀ ਚਾਚੀ ਨੇ ਕਿਹਾ ਕਿ ਮੈਂ ਲਾਲਚ ਵਿੱਚ ਅੰਨ੍ਹੀ ਹੋ ਕੇ ਤੇਰੇ ਨਾਲ ਬਹੁਤ ਧੱਕਾ ਕੀਤਾ, ਤੂੰ ਮੈਨੂੰ ਮਾਫ ਕਰ ਦੇ ਧੀਏ, ਮੈਂ ਤਾਂ ਤੇਰੇ ਤੋਂ ਮਾਫੀ ਮੰਗਣ ਦੇ ਵੀ ਲਾਇਕ ਨਹੀਂ ਹਾਂ। ਉਸ ਸਮੇਂ ਮਾਹੌਲ ਕਾਫੀ ਨਰਮ ਹੋ ਗਿਆ ਸੀ। ਸਾਰਿਆਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਇਬਾਦਤ ਤੇ ਉਸ ਦੇ ਘਰ ਵਾਲਾ ਬਹੁਤ ਖੁਸ਼ ਸਨ। ਉਸ ਦਾ ਪਿਤਾ ਤੇ ਭਰਾ ਉਸ ਨੂੰ ਇਹ ਕਹਿ ਕੇ ਚਲੇ ਗਏ ਕਿ ਹੁਣ ਤੈਨੂੰ ਤੇਰੇ ਹਿੱਸੇ ਦੀ ਜ਼ਮੀਨ ਦਾ ਠੇਕਾ ਮਿਲ ਜਾਇਆ ਕਰੇਗਾ। ਹੁਣ ਉਹਨਾਂ ਦੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਗਈ। ਉਹਨਾਂ ਕੋਲ ਪੈਸੇ ਤੇ ਪਿਆਰ ਦੀ ਕੋਈ ਕਮੀ ਨਹੀਂ ਰਹੀ। ਇਹ ਸਾਰਾ ਕੁਝ ਇਬਾਦਤ ਦੀ ਭਰਜਾਈ ਦੇ ਪੇਕਿਆਂ ਦੀ ਵੱਡੀ ਸੋਚ ਕਰਕੇ ਹੋਇਆ। ਜ਼ਰੂਰੀ ਨਹੀਂ ਕਿ ਖੂਨ ਦੇ ਰਿਸ਼ਤੇ ਹੀ ਸਾਡੀ ਜ਼ਿੰਦਗੀ ਬਦਲਦੇ ਨੇ। ਦੁਨੀਆ ਵਿੱਚ ਅਜਿਹੇ ਵੀ ਬਹੁਤ ਸਾਰੇ ਲੋਕ ਹੁੰਦੇ ਹਨ ਜੋ ਬਿਨਾਂ ਸਵਾਰਥ ਤੋਂ ਦੂਜਿਆਂ ਦਾ ਭਲਾ ਕਰਦੇ ਹਨ। ਦੋਸਤੋ, ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ comment ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।